ਹਾਂਜੀ, ਕਿਵੇਂ ਹੋ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਹਾਜ਼ਰ ਹਾਂ ਜੀ ETT 5994 ਭਰਤੀ ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਦੇਖੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੁਝ ਖਾਸ ਟਿਪਸ ਦੀ, ਜੋ ਕਿ ਤੁਸੀਂ ETT 5994 paper A ਜਿਹੜਾ ਦੇਣ ਜਾ ਰਹੇ ਹੋ, ਉਹਦੇ ਤੇ ਜੇਕਰ ਤੁਸੀਂ ਫੋਲੋ ਕਰੋਗੇ ਤਾਂ ਤੁਹਾਡਾ ਐਗਜ਼ਾਮ ਜਿਹੜਾ ਹੈ ਬਹੁਤ ਹੱਦ ਤੱਕ ਜਿਹੜਾ ਵਧੀਆ ਹੋਏਗਾ। ਕਲੀਅਰ ਹੈ ਜੀ? ਤਾਂ ਆਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ, ਸਾਰੇ ਹੀ ਸਟੂਡੈਂਟਸ ਨੂੰ, ਸਾਰੇ ਹੀ ਕੈਂਡੀਡੇਟਸ ਨੂੰ ਆਪਣੇ ਇਸ ਚੈਨਲ ਵੱਲੋਂ, ਮੇਰੇ ਵੱਲੋਂ, ਠੀਕ ਹੈ, ਬੈਸਟ ਆਫ ਲੱਕ। ਉਮੀਦ ਕਰਦੇ ਹਾਂ ਕਿ ਤੁਹਾਡਾ ਸਾਰਿਆਂ ਦਾ ਇਹ ਜਿਹੜਾ ਐਗਜ਼ਾਮ ਹੈ ਬਹੁਤ ਵਧੀਆ ਜਾਏ, ਠੀਕ ਹੈ। ਸਭ ਤੋਂ ਪਹਿਲਾਂ ਦੇਖੋ, ਤੁਸੀਂ ਐਡਮਿਟ ਕਾਰਡ ਜ਼ਰੂਰ ਨਾਲ ਲੈ ਕੇ ਜਾਣਾ ਹੈ। ID proof ਮੈਂ ਤੁਹਾਨੂੰ ਦੱਸਿਆ ਸੀ, ਚਾਹੇ ਤੁਸੀਂ ਆਪਣਾ ਆਧਾਰ ਕਾਰਡ ਲੈ ਜਾਓ ਜਾਂ ਫਿਰ ਵੋਟਰ ਕਾਰਡ, ਇੱਕ ID proof ਤੁਹਾਡੇ ਕੋਲ ਹੋਣਾ ਚਾਹੀਦਾ ਹੈ। ਬੋਲ ਪੈਨ ਤੁਸੀਂ ਨਾਲ ਰੱਖਣਾ ਹੈ, ਠੀਕ ਹੈ। ਤਿੰਨ ਚੀਜ਼ਾਂ ਜ਼ਰੂਰ ਨਾਲ ਲੈ ਕੇ ਜਾਣੀਆਂ ਨੇ। ਇਸ ਤੋਂ ਬਿਨਾਂ ਦੇਖੋ, ਕੋਸ਼ਿਸ਼ ਕਰਿਓ ਕਿ ਪੇਪਰ ਨੂੰ ਕਰਨ ਵੇਲੇ ਕਾਹਲ ਨਾ ਕਰਿਓ, ਕਿਉਂਕਿ ਕਈ ਵਾਰੀ ਕੀ ਹੁੰਦਾ ਏ, ਕੁਐਸਚਨ ਜਲਦਬਾਜ਼ੀ 'ਚ ਪੜ੍ਹ ਕੇ ਜਿਹੜਾ ਗਲਤ ਹੋ ਜਾਂਦਾ ਏ, ਠੀਕ ਹੈ। ਤਾਂ ਇਹ ਚੀਜ਼ ਨੂੰ ਧਿਆਨ ਦੇ ਵਿੱਚ ਰੱਖਿਓ ਜਦੋਂ ਕੁਐਸਚਨ ਤੁਸੀਂ ਦੇਖੋ, ਪੇਪਰ ਬੀ ਦੇ ਵਿੱਚ ਤੁਸੀਂ ਬਹੁਤ ਵਧੀਆ ਮਾਰਕਸ ਗੇਨ ਕਰੇ ਨੇ, ਲੇਕਿਨ ਹੁਣ ਕਿਤੇ ਨਾ ਕਿਤੇ ਨਰਵਸ ਜਿਹੜੇ ਸਟੂਡੈਂਟਸ ਨੇ ਉਹ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ। ਕਿਉਂ? ਕਿਉਂਕਿ ਇਹ ਪੇਪਰ ਕੁਆਲੀਫਾਈ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਚਾਹੇ ਤੁਹਾਡੇ 150 ਦੇ ਵਿੱਚੋਂ ਪਹਿਲਾਂ 146, 47, ਚਾਹੇ 150 ਚੋਂ 150 ਹੋਣ, ਪੇਪਰ ਬੀ ਦੇ ਵਿੱਚੋਂ ਜਿੰਨੇ ਮਰਜ਼ੀ ਹੋਣ, 200 ਦਾ ਹੋਵੇ, ਜਿੰਨਾ ਮਰਜ਼ੀ ਤੁਹਾਡਾ ਪੇਪਰ ਹੋਵੇ ਉਹ, ਠੀਕ ਹੈ, ਉਹਦੇ ਵਿੱਚ ਨੰਬਰ ਤਾਂ ਮੈਟਰ ਕਰਨਗੇ ਜੇਕਰ ਤੁਹਾਡਾ paper A ਕੁਆਲੀਫਾਈ ਹੋਏਗਾ, ਠੀਕ ਹੈ। ਤਾਂ ਕਰਕੇ ਕਿਤੇ ਨਾ ਕਿਤੇ ਸਟੂਡੈਂਟਸ ਦੇ ਵਿੱਚ ਜਿਹੜਾ ਕਹਿ ਲਓ ਪ੍ਰੈਸ਼ਰ ਦੇਖਣ ਨੂੰ ਮਿਲ ਰਿਹਾ ਕਾਫੀ ਜ਼ਿਆਦਾ। ਤਾਂ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਤੁਹਾਨੂੰ ਇਹ ਚੀਜ਼ ਜਿਹੜੀ ਹੈ ਮੈਂ ਸਮਝਾ ਰਹੀ ਹਾਂ ਕਿ ਤੁਸੀਂ ਜਿਹੜਾ ਪੇਪਰ ਦੇ ਵਿੱਚ ਕਾਹਲ ਨਹੀਂ ਕਰਨੀ, ਤੇਜ਼ੀ ਨਹੀਂ ਕਰਨੀ, ਧਿਆਨ ਦੇ ਨਾਲ ਕੁਐਸਚਨ ਜਿਹੜਾ ਸੋਲਵ ਕਰਨਾ ਹੈ। ਕਲੀਅਰ ਹੈ? ਆਪਣਾ ਪੂਰਾ ਸਮਾਨ ਨਾਲ ਲੈ ਕੇ ਜਾਣਾ, ਐਡਮਿਟ ਕਾਰਡ, ID proof ਵਗੈਰਾ। ਟੈਨਸ਼ਨ ਫਰੀ ਹੋ ਕੇ ਤੁਸੀਂ ਐਗਜ਼ਾਮ ਦੇਣਾ। ਦੇਖੋ, ਬੀ ਪੋਜ਼ੀਟਿਵ, ਪੋਜ਼ੀਟਿਵ ਹੋ ਕੇ ਤੁਸੀਂ ਐਗਜ਼ਾਮ ਦੋਗੇ, ਤੁਹਾਡਾ ਬਹੁਤ ਵਧੀਆ। ਇੱਕ ਕਾਮ ਰਹਿ ਕੇ ਦਿਓ, ਬਿਲਕੁਲ ਸ਼ਾਂਤ, ਠੀਕ ਹੈ। ਕੋਈ ਆਪਾਂ ਨੇ ਬਹੁਤ ਜ਼ਿਆਦਾ ਆਪਣੇ ਅੰਦਰ ਉਹ ਨਹੀਂ ਲੈ ਕੇ ਚੱਲਣਾ ਰੌਲਾ ਰੱਪਾ, ਹੈ ਨਾ, ਕਿ ਪਤਾ ਨਹੀਂ ਕਿਸ ਤਰੀਕੇ ਦਾ ਪੇਪਰ ਆਏਗਾ। ਬਹੁਤ ਵਧੀਆ ਤੁਸੀਂ ਤਿਆਰੀ ਹੁਣ ਤੱਕ ਕਰ ਚੁੱਕੇ ਹੋ, ਇੰਨੇ ਇੰਨੇ ਜ਼ਿਆਦਾ ਤੁਸੀਂ ਮੋਕ ਟੈਸਟ ਲਗਾ ਲਏ, ਇੰਨੀ ਵਧੀਆ ਆਪਾਂ ਨੇ ਕਲਾਸਿਸ ਅਟੈਂਡ ਕੀਤੀਆਂ ਨੇ, ਹੈ ਨਾ। ਤਾਂ ਇਸ ਕਰਕੇ ਕੋਈ ਟੈਨਸ਼ਨ ਨਹੀਂ ਤੁਸੀਂ ਲੈਣੀ, ਪੋਜ਼ੀਟਿਵ ਹੋ ਕੇ ਆਪਣਾ ਜਿਹੜਾ ਐਗਜ਼ਾਮ ਹੈ ਉਹ ਕੁਆਲੀਫਾਈ ਕਰਨਾ ਹੈ, ਠੀਕ ਹੈ। ਇਸ ਤੋਂ ਬਿਨਾਂ ਦੇਖੋ, ਕਈ ਵਾਰੀ ਕੀ ਹੁੰਦਾ ਹੈ ਵੀ ਸਟੂਡੈਂਟਸ ਕੁਐਸਚਨ ਪੇਪਰ ਦੇ ਵਿੱਚ ਆਨਸਰ ਟਿਕ ਕਰ ਲੈਂਦੇ ਨੇ, ਲੇਕਿਨ ਜਿਹੜਾ ਤੁਹਾਡੇ ਕੋਲ OMR sheet ਹੁੰਦੀ ਹੈ, ਜਿਸ ਦੇ ਵਿੱਚ ਤੁਸੀਂ ਗੋਲੇ ਭਰਦੇ ਹੋ, ਉਹ ਰਹਿ ਜਾਂਦੀ ਹੈ। ਤਾਂ ਉਹ ਚੀਜ਼ ਨਹੀਂ ਤੁਸੀਂ ਕਰਨੀ। ਆਪਦਾ ਟਾਈਮ ਮੈਨੇਜਮੈਂਟ ਪਹਿਲਾਂ ਦੇਖੋ, ਸਭ ਤੋਂ ਮੇਨ ਚੀਜ਼ ਹੁੰਦੀ ਹੈ ਟਾਈਮ ਮੈਨੇਜਮੈਂਟ, ਠੀਕ ਹੈ। ਬਹੁਤ ਸਾਰੇ ਸਟੂਡੈਂਟਸ ਮੈਂ ਇਹੋ ਜਿਹੇ ਵੀ ਦੇਖੇ ਨੇ ਜਿਨ੍ਹਾਂ ਨੂੰ ਪੇਪਰ ਪੂਰਾ ਆਉਂਦਾ ਹੈ, ਲੇਕਿਨ ਟਾਈਮ ਮੈਨੇਜਮੈਂਟ ਦੀ ਕਮੀ ਕਰਕੇ ਉਹਨਾਂ ਦਾ ਜਿਹੜਾ ਪੇਪਰ ਹੈ ਉਹ ਖਰਾਬ ਹੋ ਜਾਂਦਾ ਹੈ, ਠੀਕ ਹੈ, ਯਾਨੀ ਕੁਐਸਚਨ ਛੁੱਟ ਜਾਂਦੇ ਨੇ। ਕਲੀਅਰ ਹੈ? ਤਾਂ ਇਹ ਚੀਜ਼ ਤੁਸੀਂ ਨਹੀਂ ਕਰਨੀ ਹੈਗੀ, ਠੀਕ ਹੈ। ਆਪਣਾ ਧਿਆਨ ਦੇ ਨਾਲ ਤੁਸੀਂ ਜਿਹੜੇ OMR sheet ਹੈ ਉਹ ਧਿਆਨ ਨਾਲ ਭਰਨੀ ਹੈ, ਗੋਲੇ ਸਹੀ ਭਰਨੇ ਨੇ, ਤਰੀਕੇ ਨਾਲ ਭਰਨੇ ਨੇ ਅਤੇ ਟਾਈਮ ਦੇ ਅਕੋਰਡਿੰਗ ਹੀ ਭਰਨੇ ਨੇ, ਠੀਕ ਹੈ। 100 ਕੁਐਸਚਨ ਨੇ, 100 ਮਿੰਟ ਹੋਏਗਾ, ਇੱਕ ਕੁਐਸਚਨ ਦੇ ਲਈ ਤੁਹਾਨੂੰ 1 ਮਿੰਟ ਮਿਲੇਗਾ। ਕਲੀਅਰ ਹੈ ਜੀ? ਇਸ ਤੋਂ ਬਿਨਾਂ ਦੇਖੋ, ਇੱਕ ਗੱਲ ਇਹ ਵੀ ਹੈ ਕਿ ਕੋਸ਼ਿਸ਼ ਕਰਨੇ ਆਪਣੇ ਹੱਥ ਹੁੰਦੀ ਹੈ, ਬਾਕੀ ਫਲ ਦੇਣਾ ਪਰਮਾਤਮਾ ਨੇ ਹੈ, ਠੀਕ ਹੈ। ਮਿਹਨਤ ਤੁਸੀਂ ਕੀਤੀ ਹੈ, ਉਸਨੂੰ ਫਲ ਕਿਵੇਂ ਦੇਣਾ ਹੈ, ਕਦੋਂ ਦੇਣਾ, ਉਹ ਪਰਮਾਤਮਾ ਦੇ ਹੱਥ 'ਤੇ ਹੈ। ਤਾਂ ਇਸ ਕਰਕੇ ਕੋਈ ਜ਼ਿਆਦਾ ਟੈਨਸ਼ਨ ਨਹੀਂ ਲੈਣੀ ਹੈਗੀ। ਬਹੁਤ ਸਾਰੇ ਸਟੂਡੈਂਟਸ ਦੇ ਕੱਲ੍ਹ ਦੇ ਮੈਸੇਜ ਆ ਰਹੇ ਨੇ ਕਿ ਮੈਡਮ, ਮੈਂ ਇੰਨੇ MCQ solve ਕਰ ਲਏ, ਇੰਨੇ ਮੌਕ ਟੈਸਟ ਲਗਾ ਲਏ, ਕੀ ਮੇਰਾ ਪੇਪਰ ਕੁਆਲੀਫਾਈ ਹੋ ਜਾਏਗਾ? ਬਿਲਕੁਲ ਹੋਏਗਾ ਜੀ। ਤੁਸੀਂ ਇੰਨੇ ਟਾਈਮ ਤੋਂ ਮਿਹਨਤ ਕਰ ਰਹੇ ਹੋ, ਪ੍ਰੀਪਰੇਸ਼ਨ ਕਰ ਰਹੇ ਹੋ। ਦੇਖੋ, ਡਰ ਤਾਂ ਉਹਨਾਂ ਨੂੰ ਹੋਣਾ ਚਾਹੀਦਾ ਜਿਨ੍ਹਾਂ ਨੇ ਕੇਸ ਲਗਾਇਆ ਸੀ, ਜਿਨ੍ਹਾਂ ਨੇ paper A ਪਹਿਲਾਂ ਕੁਆਲੀਫਾਈ ਨਹੀਂ ਸੀ ਕੀਤਾ ਹੈਗਾ, ਅਤੇ ਉਹਨਾਂ ਤੋਂ ਹੁਣ ਵੀ ਨਹੀਂ ਹੋਣਾ ਹੈਗਾ। ਜਿਨ੍ਹਾਂ ਨੇ ਪਹਿਲਾਂ ਕੁਆਲੀਫਾਈ ਕੀਤਾ ਸੀ, ਉਹ ਹੁਣ ਵੀ ਕਰ ਦੇਣਗੇ। ਠੀਕ ਹੈ ਜੀ। ਬਾਕੀ ਦੇਖੋ, ਮੈਂ ਤੁਹਾਨੂੰ ਆਲਰੇਡੀ ਦੋ ਵੀਡੀਓਜ਼ ਕਰਾਈਆਂ ਸੀਗੀਆਂ। ਜੇਕਰ ਫੇਰ ਵੀ ਤੁਸੀਂ ਹਾਲੇ ਤੱਕ ਤਿਆਰੀ ਨਹੀਂ ਕੀਤੀ ਜਾਂ ਕੋਈ ਤੁਹਾਡੇ ਅੰਦਰ ਡਰ ਹੈ ਜਾਂ ਤੁਸੀਂ ਰਿਵੀਜ਼ਨ ਨਹੀਂ ਕਰੀ, ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਿਰਫ ਦੋ ਵੀਡੀਓਜ਼ ਤੁਸੀਂ ਦੇਖ ਲਓ, ਸਿਰਫ ਦੋ ਵੀਡੀਓਜ਼, ਇੱਕ Punjabi grammar ਦੀ ਮੈਰਾਥਨ ਕਲਾਸ ਅਤੇ ਇੱਕ ਪੰਜਾਬੀ ਸਾਹਿਤ, All Punjabi Sahit in one video। ਇਹ ਦੋ ਵੀਡੀਓਜ਼ ਤੁਸੀਂ ਦੇਖ ਲਓ। ਵੀਡੀਓ ਦਾ ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ। ਜੇ ਤੁਸੀਂ ਇਹ ਤਿਆਰੀ ਨਹੀਂ ਕੀਤੀ, ਨੋਟਸ ਨਹੀਂ ਬਣਾਏ, ਤੁਸੀਂ ਕੁਛ ਨਹੀਂ ਪੜ੍ਹਿਆ, ਪਰ ਜੇ ਤੁਸੀਂ ਇਹ ਦੋ ਵੀਡੀਓਜ਼ ਤਿਆਰ ਕਰ ਲਓਗੇ, ਪੜ੍ਹ ਲਓਗੇ, ਦੇਖ ਲਓਗੇ, ਮੈਂ ਗਰੰਟੀ ਦੇ ਰਹੀ ਹਾਂ ਕਿ ਤੁਹਾਡਾ ਪੇਪਰ ਜਿਹੜਾ ਜ਼ਰੂਰ ਕੁਆਲੀਫਾਈ ਹੋਏਗਾ। ਕਲੀਅਰ ਹੈ? ਇਸ ਤੋਂ ਬਿਨਾਂ ਜੇਕਰ ਤੁਸੀਂ ਕਲਾਸਿਸ ਅਟੈਂਡ ਕਰ ਚੁੱਕੇ ਹੋ Punjabi grammar ਦੀ ਵੀ ਅਤੇ ਆਪਣਾ ਪੰਜਾਬੀ ਸਾਹਿਤ ਦੀ, ਤਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਪੰਜਾਬੀ ਸਾਹਿਤ ਦੀ ਇੱਕ ਈ ਬੁੱਕ ਤਿਆਰ ਕੀਤੀ ਗਈ ਸੀ। ਬਹੁਤ ਸਾਰੇ ਸਟੂਡੈਂਟਸ ਆਲਰੇਡੀ ਉਹ ਪਰਚੇਜ਼ ਵੀ ਕੀਤੀ ਸੀ ਪੰਜਾਬੀ ਸਾਹਿਤ ਦੀ। ਠੀਕ ਹੈ? ਉਹਦੇ ਵਿੱਚ ਟੋਪ 100 300 ਕੁਐਸਚਨ ਤੁਹਾਨੂੰ ਪੰਜਾਬੀ ਸਾਹਿਤ ਦੇ ਵਿੱਚ ਦੇਖਣ ਨੂੰ ਮਿਲਣਗੇ, ਬਿਲਕੁਲ best question with answer key। ਤੁਹਾਨੂੰ ਆਨਸਰ ਵੀ ਨਾਲ ਮਿਲਣਗੇ। ਤੁਸੀਂ ਬਸ ਉਹ 300 ਕੁਐਸਚਨ ਜਿਹੜੇ ਨੇ ਸੋਲਵ ਕਰਨੇ ਨੇ। ਉਹਨਾਂ ਨੂੰ ਸੋਲਵ ਕਰਨ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੀ ਪੰਜਾਬੀ ਸਾਹਿਤ ਕਿੰਨਾ ਵਧੀਆ ਤਿਆਰ ਹੋ ਚੁੱਕਿਆ ਹੈ, ਕਿੰਨੀ ਕੁ ਤਿਆਰੀ ਤੁਹਾਡੀ ਜਿਹੜੀ ਆ ਹੋ ਚੁੱਕੀ ਹੈ। ਠੀਕ ਹੈ? ਉਸ ਨੂੰ ਸੋਲਵ ਕਰਨ ਲੱਗੇ ਤੁਹਾਡੇ ਅੰਦਰ ਆਪਣੇ ਆਪ ਕੌਨਫੀਡੈਂਸ ਆ ਜਾਏਗਾ। ਕਲੀਅਰ ਹੈ? ਉਹਦੇ 'ਤੇ ਦੇਖੋ, ਮੈਂ ਡਿਸਕਾਊਂਟ ਕੀਤਾ ਹੈ। ਹੁਣ ਦੇਖੋ, ਜਿਹੜੀ ਉਹ ਈ ਬੁੱਕ ਸੀ ਪਹਿਲਾਂ, ਉਹ ਜਿਹੜੀ ਹੈ ਜਿਹੜਾ ਉਹਦਾ ਪ੍ਰਾਈਸ ਸੀਗਾ, ਉਹਦੇ ਨਾਲੋਂ ਹੁਣ 54% ਜਿਹੜਾ ਆਪਾਂ ਨੇ ਡਿਸਕਾਊਂਟ ਰੱਖਿਆ ਹੈ ਅਤੇ ਜਿਹੜੀ ਹੁਣ ਬੁੱਕ ਹੈ, ਉਹ ਬਹੁਤ ਹੀ ਜ਼ਿਆਦਾ ਉਹਦਾ ਪ੍ਰਾਈਸ ਜਿਹੜਾ ਘੱਟ ਕਰ ਦਿੱਤਾ ਗਿਆ ਹੈ। ਕਲੀਅਰ ਹੈ? ਤਾਂ ਡਿਸਕਾਊਂਟ 'ਤੇ ਹੈ ਬੁੱਕ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜੇਗਾ। ਬਿਲਕੁਲ ਅਫੋਰਡੇਬਲ ਪ੍ਰਾਈਸ ਦੇ ਵਿੱਚ ਹੈ, ਸਿਰਫ ਇਸ ਕਰਕੇ ਕਿ ਜਿਹੜੇ ਸਟੂਡੈਂਟਸ ਪਹਿਲਾਂ ਨਹੀਂ ਖਰੀਦ ਪਾਏ ਹੈਗੇ, ਜਿਨ੍ਹਾਂ ਕੋਲ ਪਹਿਲਾਂ ਕਹਿ ਲਓ ਫਾਈਨੈਂਸ਼ੀਅਲੀ ਦਿੱਕਤ ਸੀ ਜਾਂ ਕੋਈ ਵੀ ਦਿੱਕਤ ਸੀ, ਉਹ ਜਿਹੜੇ ਨੇ ਹੁਣ ਆਰਾਮ ਨਾਲ ਖਰੀਦ ਸਕਦੇ ਨੇ। ਠੀਕ ਹੈ? ਡਿਸਕਾਊਂਟ 'ਤੇ ਅੱਜ ਦੇ ਵਿੱਚ ਉਹ ਬੁੱਕ, ਤਾਂ ਉਹਨੂੰ ਜੇਕਰ ਤੁਸੀਂ ਚੈੱਕਆਊਟ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਮਿਲ ਜੇਗਾ ਲਿੰਕ ਤੁਹਾਨੂੰ। ਜਿਹੜੇ ਸਟੂਡੈਂਟਸ ਨੇ ਆਲਰੇਡੀ ਪਰਚੇਜ਼ ਕੀਤੀ ਸੀ, ਉਹਨਾਂ ਦੇ ਰਿਵਿਊ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕੀਤੇ ਹੋਏ ਨੇ ਆਲਰੇਡੀ ਪਹਿਲਾਂ, ਉਹਦੇ 'ਤੇ ਵੀ ਤੁਸੀਂ ਚੈੱਕਆਊਟ ਕਰ ਸਕਦੇ ਹੋ। ਤਾਂ ਜੇਕਰ ਉਹ 300 ਕੁਐਸਚਨ ਤੁਸੀਂ ਸੋਲਵ ਕਰਦੇ ਹੋ, ਤੁਹਾਡਾ ਮੈਂ ਗਾਰੰਟੀ ਦੇਣ ਨੂੰ ਤਿਆਰ ਆ ਕਿ ਤੁਹਾਨੂੰ ਆਪੇ ਕੌਨਫੀਡੈਂਸ ਆ ਜਾਏਗਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਤੁਹਾਡੇ ਐਗਜ਼ਾਮ ਦੀ ਤਿਆਰੀ ਕਿੰਨੀ ਕੁ ਵਧੀਆ ਹੋ ਚੁੱਕੀ ਹੈ। ਕਲੀਅਰ ਹੈ ਜੀ? ਅਤੇ ਇੱਕ ਗੱਲ ਹੋਰ ਹੈ, ਦੇਖੋ, ਹੁਣ ਤੱਕ ਤੁਸੀਂ, ਮੈਨੂੰ ਨਹੀਂ ਪਤਾ ਤੁਸੀਂ ਕਿੰਨੀਆਂ ਕਲਾਸਿਸ ਇਸ ਚੈਨਲ ਤੋਂ ਅਟੈਂਡ ਕੀਤੀਆਂ ਨੇ, ਕਿਵੇਂ ਤਿਆਰੀ ਕੀਤੀ ਹੈ, ਲੇਕਿਨ ਤੁਹਾਡੇ ਰਿਵਿਊ ਬਹੁਤ ਵਧੀਆ ਸੀਗੇ। ਉਹਨਾਂ ਨੂੰ ਦੇਖ ਕੇ ਇੱਕ ਮਨ ਨੂੰ ਸਕੂਨ ਮਿਲਦਾ ਕਿ ਹਾਂ, ਕਿਸੇ ਵਧੀਆ ਲੈਵਲ 'ਤੇ ਆਪਾਂ ਜਿਹੜੀ ਆ ਫਰੀ ਆਫ ਕੋਸਟ ਤਿਆਰੀ ਕਰ ਰਹੇ ਹਾਂ।
ਬਾਕੀ ਤੁਸੀਂ ਹੁਣ ਤੱਕ ਦੀ ਆਪਦੀ ਜਰਨੀ ਸ਼ੇਅਰ ਕਰਿਓ ਕਮੈਂਟਸ ਦੇ ਵਿੱਚ, ਤੁਸੀਂ ਇਸ ਚੈਨਲ ਤੋਂ ਕਿਹੜੀ ਤਿਆਰੀ ਕਰੀ ਹੈ, ਕਿਵੇਂ ਕੀਤੀ ਹੈ, ਕਿਸ ਤਰੀਕੇ ਦੀ ਹੈਲਪ ਜਿਹੜੀ ਹੈ ਤੁਹਾਡੇ ਇਸ ਚੈਨਲ ਤੋਂ ਜਿਹੜੀ ਹੈ ਹੋਈ ਹੈ। ਬਸ ਤੁਸੀਂ ਮੇਨ ਲਿਖਣਾ ਕਿ ਇਸ ਚੈਨਲ ਤੋਂ ਤੁਹਾਡੀ ਕੀ ਹੈਲਪ ਹੋਈ ਹੈ, ਉਹ ਜ਼ਰੂਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ। ਮੈਂ ਪੜ੍ਹਾਂਗੀ ਤਾਂ ਮੈਨੂੰ ਬਹੁਤ ਜ਼ਿਆਦਾ ਜਿਹੜੀ ਹੈ ਖੁਸ਼ੀ ਮਿਲੇਗੀ। ਬਿਲਕੁਲ ਓਨੈਸਟ ਰਿਵਿਊ ਦੱਸਿਓ, ਚਾਹੇ ਉਹ ਪੋਜ਼ੀਟਿਵ ਹੋਣ, ਨੈਗੇਟਿਵ ਹੋਣ। ਜੋ ਵੀ ਤੁਹਾਡੇ ਵਿਚਾਰ ਨੇ, ਜੋ ਵੀ ਤੁਸੀਂ ਜਿਹੜਾ ਇਸ ਚੈਨਲ ਤੋਂ ਮਹਿਸੂਸ ਕੀਤਾ ਹੈ, ਜੋ ਵੀ ਤੁਸੀਂ ਇਸ ਚੈਨਲ ਤੋਂ ਪ੍ਰਾਪਤ ਕੀਤਾ ਹੈ, ਉਹ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਲਿਖਿਓ ਜੀ। ਮੈਂ ਵੇਟ ਕਰਾਂਗੀ ਅਤੇ ਹਰੇਕ ਇਕੱਲੇ ਇਕੱਲੇ ਕਮੈਂਟਸ ਦਾ ਜਿਹੜਾ ਰਿਪਲਾਈ ਆਪਾਂ ਜਿਹੜਾ ਜ਼ਰੂਰ ਕਰਾਂਗੇ। ਕਲੀਅਰ ਹੈ ਜੀ? ਇੱਕ ਗੱਲ ਦੇਖੋ ਹੋਰ ਹੈ, ਇਹ ਨਹੀਂ ਸੋਚਣਾ ਹੈਗਾ, ਠੀਕ ਹੈ, ਕਿ ਤੁਹਾਡਾ ਇਹ ਟੋਪਿਕ ਰਹਿ ਗਿਆ, ਇਹ ਟੋਪਿਕ ਮੈਂ ਵਧੀਆ ਨਹੀਂ ਕੀਤਾ, ਇਹ ਟੋਪਿਕ ਮੇਰਾ ਬਹੁਤ ਵਧੀਆ ਹੈ, ਤਾਂ ਨੈਗੇਟਿਵ ਨਹੀਂ ਹੋਣਾ। ਕੋਈ ਵੀ ਨਵਾਂ ਟੋਪਿਕ ਨਹੀਂ ਤੁਸੀਂ ਹੁਣ ਛੇੜਨਾ, ਕਿਉਂਕਿ ਕੱਲ੍ਹ ਨੂੰ ਐਗਜ਼ਾਮ ਹੈ, ਠੀਕ ਹੈ। ਕੋਈ ਨਵਾਂ ਟੋਪਿਕ ਨਹੀਂ ਤੁਸੀਂ ਛੇੜਨਾ ਹੈਗਾ। ਬਸ ਹੁਣ ਤੱਕ ਜੋ ਤੁਸੀਂ ਪੜ੍ਹਿਆ ਹੈ, ਜੋ ਵੀ ਪੜ੍ਹਿਆ, ਬਸ ਤੁਸੀਂ ਉਹਨੂੰ ਰਿਵਾਈਜ਼ ਕਰਨਾ ਹੈ, ਠੀਕ ਹੈ। ਰਿਵੀਜ਼ਨ ਕਰਕੇ ਜਾਇਓ, ਨਵੀਂ ਕਲਾਸਿਸ ਦੇਖਣ ਦੀ ਲੋੜ ਨਹੀਂ ਹੈਗੀ। ਬਸ ਤੁਸੀਂ ਰਿਵਾਈਜ਼ ਜਿਹੜੀਆਂ ਨੇ ਆਪਣੇ ਜੋ ਵੀ ਤੁਸੀਂ ਤਿਆਰ ਕੀਤਾ ਮਟੀਰੀਅਲ, ਜੇਕਰ ਨੋਟਸ ਨਹੀਂ ਤਿਆਰ ਕੀਤੇ ਤਾਂ ਸਿਰਫ ਦੋ ਵੀਡੀਓਜ਼ ਦੇਖ ਲਓ ਹੀ, ਠੀਕ ਹੈ। ਜੇਕਰ ਸਭ ਕੁਝ ਤਿਆਰ ਹੈ ਤਾਂ ਰਿਵੀਜ਼ਨ ਰਿਵੀਜ਼ਨ ਕਰਿਓ, ਕੋਈ ਨਵਾਂ ਟੋਪਿਕ ਨਾ ਛੇੜਿਓ। ਇਹ ਨਾ ਸੋਚਿਓ ਮੇਰਾ ਇਹ ਟੋਪਿਕ ਰਹਿ ਗਿਆ ਜਾਂ ਮੈਂ ਇਹ ਟੋਪਿਕ ਅੱਜ ਕਰ ਲਵਾਂ, ਕੀ ਪਤਾ ਇਹਦੇ 'ਚ ਕੁਐਸਚਨ ਆ ਜਾਏ। ਨੋ, ਬਸ ਜਿੰਨਾ ਤੁਸੀਂ ਪੜ੍ਹ ਲਿਆ ਸਫੀਸ਼ੀਐਂਟ ਹੈ। ਕਲੀਅਰ ਹੈ ਜੀ? ਤੋਂ ਬਿਨਾਂ ਦੇਖੋ, ਜੇਕਰ ਤੁਹਾਡਾ ਕੋਈ ਵੀ ਕੁਐਸਚਨ, ਕਿਸੇ ਵੀ ਦਿੱਕਤ ਦੀ ਤੁਹਾਨੂੰ ਕੋਈ ਵੀ ਪ੍ਰੋਬਲਮ ਆਵੇ ਕਿਸੇ ਟੋਪਿਕ ਦੇ ਵਿੱਚ, ਕਿਸੇ ਕੁਐਸਚਨ ਦੇ ਵਿੱਚ, ਐਗਜ਼ਾਮ ਨੂੰ ਲੈ ਕੇ, ਐਡਮਿਟ ਕਾਰਡ ਨੂੰ ਲੈ ਕੇ, ਠੀਕ ਹੈ। ਐਡਮਿਟ ਕਾਰਡ 'ਤੇ ਮੈਂ ਆਲਰੇਡੀ ਵੀਡੀਓ ਬਣਾ ਚੁੱਕੀ ਹਾਂ ਕਿ ਅਟੈਸਟਡ ਕਿਵੇਂ ਕਰਾਉਣੇ ਨੇ, ਕਿਹਨੇ ਕਰਾਉਣੇ ਨੇ, ਉਹ ਵੀ ਤੁਸੀਂ ਚੈੱਕਆਊਟ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਜੇਕਰ ਕੋਈ ਵੀ ਕੁਐਸਚਨ ਹੋਵੇ ਤੁਸੀਂ ਪੁੱਛ ਲੈਣਾ ਜੀ। ETT 5994 ਦਾ ਪੇਪਰ ਕਿਸ ਤਰੀਕੇ ਦਾ ਆਇਆ, ਕੀ ਆਨਸਰ ਕੀ ਹੈ, ਇਹ ਸਾਰੀਆਂ ਵੀਡੀਓਜ਼ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਿਲਣਗੀਆਂ। ਇਸ ਕਰਕੇ 5994 ਦੇ ਲਈ ਹਰ ਛੋਟੀ ਤੋਂ ਛੋਟੀ ਅਪਡੇਟ ਲੈਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਿਲਕੁਲ ਫ੍ਰੀ ਹੈ ਜੀ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਬਹੁਤ ਹੀ ਵਧੀਆ ਕੰਟੈਂਟ ਤੁਹਾਨੂੰ ਇਸ ਚੈਨਲ 'ਤੇ ਜਿਹੜਾ ਮਿਲਦਾ ਰਹੇਗਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਨਸਰ ਕੀ ਵੀ ਲੈ ਕੇ ਆਵਾਂਗੇ ਇਹਦੇ 'ਤੇ, ਠੀਕ ਹੈ। ਕੱਟ ਆਫ ਵਗੈਰਾ 'ਤੇ ਵੀ ਆਪਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਗੱਲ ਕਰਾਂਗੇ। ਕਲੀਅਰ ਹੈ ਜੀ? ਤਾਂ ਇਹ ਹੈਗੀ ਸੀ ਜੀ ਮੋਸਟ ਇੰਪੋਰਟੈਂਟ ਵੀਡੀਓ, ਜਿਸ ਦੇ ਵਿੱਚ ਆਪਾਂ ਨੇ ਕੁਝ ਪੁਆਇੰਟ ਡਿਸਕਸ ਕੀਤੇ ਨੇ। ਬਾਕੀ ਜੇਕਰ ਕੋਈ ਵੀ ਤੁਹਾਡਾ ਪੁਆਇੰਟ ਹੋਵੇ, ਕਿਸੇ ਗੱਲ ਨੂੰ ਲੈ ਕੇ ਕੋਈ ਵੀ ਡਾਊਟ ਹੋਵੇ, ਤੁਸੀਂ ਪੁੱਛ ਲੈਣਾ ਜੀ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਇੱਕ ਵਾਰੀ ਫਿਰ ਤੋਂ ਬੈਸਟ ਆਫ ਲੱਕ ਸਾਰੇ ਹੀ ਕੈਂਡੀਡੇਟਸ ਨੂੰ, ਠੀਕ ਹੈ ਜੀ। ਧਿਆਨ ਦੇ ਨਾਲ ਬਿਲਕੁਲ ਪੋਜ਼ੀਟਿਵ ਹੋ ਕੇ ਆਪਣਾ ਜਿਹੜਾ ਐਗਜ਼ਾਮ ਹੈ ਉਹ ਕੁਆਲੀਫਾਈ ਕਰਨਾ, ਠੀਕ ਹੈ ਜੀ। ਫਿਰ ਆ ਕੇ ਜ਼ਰੂਰ ਦੱਸਿਓ ਕਿ ਤੁਹਾਡਾ ਪੇਪਰ ਕਿਵੇਂ ਗਿਆ, ਕਿਸ ਤਰੀਕੇ ਨਾਲ ਤੁਸੀਂ ਪੇਪਰ ਸੋਲਵ ਕਰਿਆ, ਕਿਸ ਤਰੀਕੇ ਦਾ ਪੇਪਰ ਦਾ ਲੈਵਲ ਸੀ, ਉਹ ਸਾਰਾ ਤੁਸੀਂ ਆਪਣੇ ਜਿਹੜੇ ਨੇ ਵਿਚਾਰ ਆਉਣ ਵਾਲੀ ਵੀਡੀਓਜ਼ ਦੇ ਵਿੱਚ ਦੱਸਿਓ, ਠੀਕ ਹੈ ਜੀ। ਬਾਕੀ ਕਿਸੇ ਦੀਆਂ ਫਾਲਤੂ ਗੱਲਾਂ ਦੇ ਵਿੱਚ ਨਹੀਂ ਆਉਣਾ ਹੈਗਾ, ਕੇਸ ਲੱਗ ਗਿਆ ਜੀ, ਉਹ ਹੋ ਗਿਆ ਜੀ, ਇੱਦਾਂ ਨਹੀਂ ਸੋਚਣਾ। ਕੋਈ ਕੇਸ ਦੀ ਗੱਲ ਨਹੀਂ ਸੋਚਣੀ ਅੰਦਰ, ਬਿਲਕੁਲ ਸ਼ਾਂਤ ਹੋ ਕੇ ਬਸ ਤੁਹਾਡਾ ਕੰਮ ਕੀ ਹੈ? ਮਿਹਨਤ ਕਰਕੇ, ਮਿਹਨਤ ਕਰਕੇ ਜਿਹੜਾ ਪੇਪਰ ਦੇਣਾ, ਠੀਕ ਹੈ, ਜੋ ਤੁਸੀਂ ਕੀਤੀ ਹੈ। ਉਸ ਤੋਂ ਬਾਅਦ ਨੌਕਰੀ ਮਿਲਣੀ ਹੈ, ਨਹੀਂ ਮਿਲਣੀ, ਕਦੋਂ ਕੁ ਪੋਸਟਾਂ ਜੁਆਇਨ ਹੋਣਗੀਆਂ, ਕਦੋਂ ਕੀ ਹੋਏਗਾ, ਉਹ ਸਾਰਾ ਤੁਸੀਂ ਪਰਮਾਤਮਾ 'ਤੇ ਛੱਡ ਦਿਓ। ਕਲੀਅਰ ਹੈ ਜੀ? ਦੇਖੋ, ਮੇਰਾ ਨੈਗੇਟਿਵ ਕਰਨ ਦਾ ਕਿਸੇ ਨੂੰ ਕੋਈ ਇਰਾਦਾ ਨਹੀਂ ਹੈਗਾ। ਪੋਜ਼ੀਟਿਵ ਰਹੋ, ਬਹੁਤ ਕੁਛ ਜ਼ਿੰਦਗੀ ਦੇ ਵਿੱਚ ਹੋਣਾ ਹੈ। 66 35 ਦਾ ਹਾਲ ਤੁਸੀਂ ਦੇਖਿਆ, 23 64 ਦੇਖ ਲਓ ਤੁਸੀਂ, 4 ਸਾਲ ਬਾਅਦ ਕੰਪਲੀਟ ਹੋ ਰਹੀ ਹੈ। 4 ਸਾਲ ਬਾਅਦ ਥੋੜ੍ਹੇ, 4 ਸਾਲ ਥੋੜ੍ਹੇ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਤਾਂ ਇਸ ਕਰਕੇ ਇੱਕ ਆਪਣੇ ਅੰਦਰ ਜਿਹੜੀ ਹੈ ਸ਼ਮਤਾ ਰੱਖੋ, ਕੌਨਫੀਡੈਂਸ ਰੱਖੋ, ਹਰ ਇੱਕ ਚੀਜ਼ ਦੇ ਲਈ ਤਿਆਰ ਰਹੋ। ਬਾਕੀ ਦੇਖੋ, ਮੇਰੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਗਈ ਸੀ ਕਿ ਤੁਹਾਨੂੰ ਬੈਸਟ ਤਿਆਰੀ ਕਰਾਈ ਜਾਵੇ ਫ੍ਰੀ ਆਫ ਕੋਸਟ, ਬਿਲਕੁਲ ਬਿਨਾਂ ਕਿਸੇ ਫੀਸ ਤੋਂ ਤੁਹਾਨੂੰ ਬੈਸਟ ਕੰਟੈਂਟ ਜਿਹੜਾ ਮੈਂ ਪ੍ਰੋਵਾਈਡ ਕਰਾਇਆ ਸੀ। ਤਾਂ I hope ਤੁਹਾਡਾ ਜਿਹੜਾ ਮਿਹਨਤ ਹੈ, ਉਹਨੂੰ ਪਰਮਾਤਮਾ ਰੰਗ ਭਾਗ ਲਾਵੇ। ਠੀਕ ਹੈ ਜੀ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you. Channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।